ਉਹ ਡੈਡੀ ਮੂਹਰੇ ਬੋਲਦਾ।
ਸਿਰਾ।
ਹੋਰ ਕਿਹੜਾ ਡਾਇਲੌਗ ਸੁਣਾਵਾਂ, ਦੱਸੋ?
ਬੱਖੀਪਾੜ ਵਾਲਾ।
ਬੱਖੀਪਾੜ ਵਾਲਾ।
ਚਲੋ। ਸਿਰਾ, ਸਿਰਾ, ਸਿਰਾ।
ਲੋਕ ਕਹਿੰਦੇ, ਸਾਹਮਣੇ ਆ ਕੇ ਬੋਲ, ਮੈਂ ਕਹਿੰਦਾ ਬਾਈ, ਸਾਹਮਣੇ ਜਾ ਜਾ ਬਾਈ, ਬਣ ਕੇ ਵਿਚਾਲੇ ਜੇ ਭਰਾ। ਖੁੱਲ੍ਹਾ ਕਰ ਦੋ, ਵੇਖ ਲੈਣ ਦੇ ਲੋਕਾਂ ਨੂੰ ਯਾਰ। ਅੱਗੇ ਤੇ ਵੀਡੀਓ 'ਚ ਵੇਖਦੇ, ਖੁੱਲ੍ਹਾ ਜਿਹਾ ਕਰ ਦੋ ਸਾਰਾ, ਵੇਖ ਲੈਣ ਦੇ ਲੋਕਾਂ ਨੂੰ।
ਸਿਰਾ ਲਾ ਦੇ ਸਿਰਾ।
ਵਾਲੇ ਵਾਲੇ ਅੱਜ।
ਥੋੜ੍ਹਾ ਜਿਹਾ ਬਾਬੇ, ਮੈਂ ਮਾਈਕਾਂ ਮੂਕਾਂ ਤੇ ਘੱਟ ਹੀ ਬੋਲਿਆ, ਤੁਹਾਨੂੰ ਪਤਾ ਹੀ ਹੈ। ਅੱਜ ਤਾਂ ਵੀਡੀਓ 'ਚ ਬੋਲਣ ਵਾਲੇ ਆ ਕੈਮਰੇ ਦੇ ਮੂਹਰੇ। ਤੇ ਨਾ ਨਾ ਭਾਈ, ਮੈਂ ਤਾਂ ਮਜ਼ਾਕ ਹੀ ਕਰਦਾ ਸੀ, ਤੁਸੀਂ ਤਾਂ ਗੁੱਸੇ ਹੀ ਕਰ ਗਏ। ਧੰਨਵਾਦ ਬਾਬੇ ਸਾਰੇ ਯਾਰਾਂ ਬੇਲੀਆਂ ਦਾ, ਜਿਹੜੇ ਵੀ ਸਾਡੇ ਪਿੰਡ ਕੋਟਦੋਨਾ ਟੂਰਨਾਮੈਂਟਾਂ ਤੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਡੇ ਪਿੰਡ ਨੇ ਪਹਿਲੀ ਵਾਰ ਆਪਣਾ ਟਰੈਕਟਰ ਟੋਚਨ ਮੁਕਾਬਲਾ ਕਰਾਏ ਨੇ। ਹੁਣ ਕਿੰਨੇ ਕੁ ਟਰੈਕਟਰ ਹੈਗੇ ਬਾਬੇ? ਕਿੰਨੇ ਕੁ? ਅੱਠ ਰਹਿ ਗਏ। ਹੈਂ? 7:30 ਨੂੰ ਫਾਈਨਲ ਕਰਾਉਣਾ ਹੈ। ਤੇ ਸਭ ਤੋਂ ਤਕੜਾ ਟਰੈਕਟਰ ਕਿਹੜਾ ਰਿਹਾ ਹਜੇ ਤੱਕ? ਸਾਰੇ ਤਕੜੇ ਨੇ। ਇਹ ਲੋਕ ਸਾਡੇ ਪਿੰਡ 'ਚ ਕਹਿ ਰਹੇ ਨੇ ਕਿ ਵੀ ਟਰੈਕਟਰ ਜਦੋਂ ਮੂਹਰੇ ਖੜ੍ਹੇ ਹੁੰਦੇ ਨੇ, ਉਹ ਝੱਟ ਘੱਟ ਦਿਖਾਈਏ ਥੋੜ੍ਹੀ। ਕੰਨੀ ਤੋਂ ਮੋੜ ਕੇ ਨਾ ਉਦੋਂ ਸਵਾਦ ਵੱਧ ਆਉਂਦਾ ਥੋੜ੍ਹਾ ਜਿਹਾ। ਹੈਂ? ਹਾਂ, ਕੋਈ ਇਹੋ ਜਿਹਾ ਟਰੈਕਟਰ ਦਿਖਾਓ ਜਿਹੜਾ ਜੁੜਕਾ ਪਵੇ, ਲੋਕਾਂ ਦੀ ਚੀਕਾਂ ਪੈਣ ਪੈਣਾ।
ਕਾਲੇ ਤੇਲ ਵਾਲਾ ਹੈ।
ਤੇ ਕਿਵੇਂ?
ਟਰੈਕਟਰ ਖੜ੍ਹੇ ਕਰਕੇ ਦਿਖਾਓਗੇ?
ਕਾਲੇ। ਹਾਂ, ਟਰੈਕਟਰ ਖੜ੍ਹੇ ਕਰਕੇ ਦਿਖਾਓ, ਕਾਲੇ ਤੇਲ ਵਾਲੇ ਟਰੈਕਟਰ ਹੋ ਬਾਈ ਥੋੜ੍ਹੇ। ਤੇ ਇਹ ਸਪੈਸ਼ਲ ਆਪਣੇ ਵਾਸਤੇ ਕੋਈ ਸ਼ੌਂਕ ਜਿਹਾ ਥੋੜ੍ਹਾ ਦਿਖਾ ਦਿਓ ਕਰਾ ਝੱਟ ਜੀ, ਫਿਰ ਲੋਕਾਂ ਨਾਲ ਚਾਹੇ ਪੈਣ ਜਿਹੜੇ। ਹਾਂ, ਕਿਹੜਾ ਬੋਲਾਂ? ਥੋੜ੍ਹੇ ਡਾਇਲੌਗ ਬੋਲਣ ਵਾਲੇ ਘੱਟ ਨੇ, ਕੱਲੇ ਨੂੰ ਸੁਣਾਵਾਂਗੇ।
ਧੰਨਵਾਦ ਕਰਦੇ, ਨਾਲੇ ਦਰਸ਼ਕਾਂ ਦਾ ਧੰਨਵਾਦ।
ਬਾਹਰੋਂ ਆਏ ਬਾਈ ਜਿੰਨੇ ਵੀ ਟਰੈਕਟਰ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਜਿਹੜੇ ਵੀ ਦਰਸ਼ਕ ਸਾਡੇ ਪਿੰਡ ਪਹੁੰਚੇ ਨੇ ਕੋਟਦੋਨਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਬਾਬਿਓ। ਤੇ ਆਹ ਸਾਰੇ ਬਾਈ ਪ੍ਰੈਸ ਰਿਪੋਰਟਰ ਜਿਹੜੇ ਵੀ ਆਏ ਨੇ, ਤੁਹਾਡਾ ਵੀ ਬਾਈ ਧੰਨਵਾਦ, ਬਹੁਤ ਦਿਲੋਂ ਧੰਨਵਾਦ। ਤੇ ਲਾਈਵ ਚੱਲ ਰਿਹਾ ਹੈ ਕਿਤੇ?
ਹਾਂ ਹਾਂ ਬਾਈ, ਚੱਲੀ ਜਾਂਦੇ ਆ।
ਕਿਹੜੇ ਕਿਹੜੇ ਚੱਲ ਰਿਹਾ ਹੈ?
PB13 Sangrur.
PB13 Sangrur live.
ਤੇ ਲਾਡੀ ਲੰਡੇ ਦੇ ਚੈਨਲ ਤੇ ਲਾਈਵ ਚੱਲਦਾ ਬਾਈ।
ਲਾਡੀ ਲੰਗਿਆ।
ਲਾਡੀ ਲੰਡਾ ਤੇਰੇ ਕੋਲ ਹੀ ਖੜ੍ਹਾ ਕਮੈਂਟਰੀ ਵਾਲਾ।
ਇਹਦਾ ਬਹੁਤ ਬਹੁਤ ਧੰਨਵਾਦ। ਤੇ ਉਹ
ਢਿੱਲੋਂ ਬਰਨਾਲੇ ਵਾਲਾ ਮਨਦੀਪ ਮਿਲਣ।
ਇੱਕ
ਆ ਬਾਬਾ ਰੋੜੀ ਵੀ ਆਈਗਾ ਯਾਰ।
ਮੇਮਾ ਵਾਲਾ ਗਰੁੱਪ ਆ ਜਿਨ੍ਹਾਂ ਨੇ ਬਾਬੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ।
ਲਾਡੀ।
ਬਸ ਬਾਕੀ ਤੁਸੀਂ ਬੋਲ ਦਿਓ ਯਾਰ, ਹੁਣ ਮੈਂ ਤਾਂ। ਚਲੋ ਬਈ, ਟਰੈਕਟਰ ਸਟਾਰਟ ਕਰਾਓ ਬਾਬੇ ਹੁਣ ਬੰਦੇ। ਬਠਿੰਡੇ ਵਾਲੇ ਢਿੱਲੋਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹ ਵੀ ਸਾਡੇ ਯਾਰ ਬੇਲੀ ਪਹੁੰਚੇ ਨੇ।
ਇੱਧਰ ਸਨਮਾਨ ਕੀਤਾ ਜਾ ਰਿਹਾ producer dxxx। ਪ੍ਰੋਡਿਊਸਰ ਦੇ ਬਾਹਲੇ ਚਿਰ ਦੇ ਜਾ ਰਹੇ
YouTube ਤੇ ਸਰਚ ਮਾਰਦੇ ਨਾ ਭਰ ਕੇ ਤਾਂ ਕਹਿੰਦੇ ਜਿਨ੍ਹਾਂ ਦਾ ਸੁਪਨਾ ਉੱਥੇ ਤੱਕ ਪਹੁੰਚਣ ਤੇ ਹੁੰਦਾ, ਉਹ ਬਾਈ ਦਾ ਸ਼ਿਕਾਰ ਹੋਇਆ। ਬਾਈ ਅਟਾਲਾ ਪਿੰਡ ਤੇਰੇ ਯਾਦ ਹੋਣਾ, 2018 ਦੇ ਵਿੱਚ ਟੋਚਨ ਮੇਲਿਆਂ ਤੇ ਮਿਲਿਆ ਸੀ। ਅੱਜ ਆਪਾਂ ਇੱਥੇ ਪੁੱਜੇ ਹੋਏ ਆ। ਸਾਡੇ ਬਾਈ ਇਹ ਕਹਿੰਦੇ
ਕਾਲੇ ਤੇਲ ਵਾਲੇ ਦਾ ਸਨਮਾਨ ਹੋ ਰਿਹਾ ਬਾਈ, ਕਾਲੇ ਤੇਲ ਵਾਲੇ ਦਾ।
ਐਨ ਮੌਕੇ ਤੇ ਐਂਟਰੀ ਮਾਰ ਕੇ ਆਇਆ ਵੀਰ, ਧੰਨਵਾਦ ਕਰਦਾ। ਮੈਂ ਕਿਹਾ ਰੌਲਾ ਰੱਪਾ ਕਾਹਦਾ?
ਓਏ ਜਿਹੜੇ ਜਿਹੜੇ ਕਹਿੰਦੇ ਆ ਵੀ ਇੱਕ ਵਾਰੀ ਪ੍ਰੋਡਿਊਸਰ ਗੇੜਾ ਲਾਵੇ, ਤੇਰੀ ਇੱਕ ਵਾਰੀ ਪਾਇਓ ਰੌਲਾ ਰੱਪਾ। ਦੂਸਰਾ ਜਾਣਾ ਪੈਣਾ।
ਇੱਕ ਮੈਂ ਤੁਹਾਨੂੰ ਯਾਦਗਾਰੀ ਵਾਲੀ ਗੱਲ ਦੱਸਦਾ। ਸਾਡੇ ਪਿੰਡ ਨੂੰ ਪਹਿਲਾਂ ਕਹਿੰਦੇ ਸੀ ਦੁੰਨੇ ਦਾ ਕੋਟ। ਹੁਣ ਪੁਰਾਣੇ ਟਾਈਮਾਂ ਦੇ ਵਿੱਚ ਪਹਿਲਾਂ ਵੀ ਲੋਕ ਕਹਿੰਦੇ ਨੇ ਕਿ ਦੁੰਨੇ ਦਾ ਕੋਟ, ਪਰ ਬਾਅਦ ਦੇ ਵਿੱਚ ਕੋਟ ਦੁੰਨਾ ਪਿਆ। ਤੇ ਅਸੀਂ ਵੀਡੀਓ ਵੀ ਬਣਾਈ ਸੀ ਦੁੰਨੇ ਦੇ ਕੋਟ ਵਾਲੀ, ਤੁਹਾਨੂੰ ਦੱਸਣ ਵਾਲੀ ਹੈ ਨਹੀਂ, ਬਾਕੀ ਬੰਦਿਆਂ ਨੇ ਦੇਖੀ ਹੋਊਗੀ। ਤੇ ਗੀਤ ਬਾਬਾ ਕਹਿੰਦਾ ਹੁੰਦਾ ਗਾ, ਕਹਿੰਦਾ 1500 ਦਾ ਕੋਟ ਤੇ ਮੈਂ ਲਾਇਆ। ਤੇ ਬਾਕੀ ਆ ਬਈ ਕਿਵੇਂ ਬਾਬਾ? ਤੇ ਬਾਕੀ ਜਿਹੜੇ ਵੀ
ਮੱਗਰ ਬੱਖੀਪਾੜ ਕਹਿੰਦੇ ਕਰਾਂ ਕੁਛ ਨਹੀਂ।
ਮੇਰੇ ਤਾਂ ਕਈ ਨਾਂ ਨੇਗੇ, ਮੱਗਰ ਬੱਖੀਪਾੜ ਮੈਨੂੰ ਕਹਿ ਦਿੰਦੇ ਨੇ, ਪਰਚਿੱਟੀ ਮੈਨੂੰ ਕਹਿ ਦਿੰਦੇ ਨੇ। ਤੇ ਧੰਨਵਾਦ ਬਾਬੇ, ਜਿਹੜੇ ਵੀ ਸਾਡੇ ਪਿੰਡ ਕੋਟ ਤੋਂ ਤੁਸੀਂ ਪਹੁੰਚੇ, ਤੁਹਾਡਾ ਤਹਿ ਦਿਲੋਂ ਧੰਨਵਾਦ। ਕਾਹਨੂੰ ਪਰਚੇ ਪਹਿਲੀ ਵਾਲੇ ਚੱਲੀ ਜਾਂਦੇ ਨੇ, ਉਹ ਨਹੀਂ ਲੱਗਦਾ ਬਾਈ। ਠੀਕ ਆ ਬਾਈ। ਤੇ ਹੋਰ ਬਾਈ ਜੀ ਕਿਵੇਂ ਹੋ? ਤੇ ਇੱਕ ਮੇਮਾ ਵਾਲਾ ਗਰੁੱਪ ਆ, ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਉਹਨਾਂ ਦਾ ਬਾਬੇ ਤਹਿ ਦਿਲੋਂ ਧੰਨਵਾਦ, ਮੇਮਾ ਵਾਲਾ ਗਰੁੱਪ। ਹਾਂ, ਤੇ ਪਰਚਿੱਟੀ ਵੀ ਆਇਆ, ਨਾ ਦੁਪਹਿਰੀਆ ਵੀ ਆ ਗਿਆ। ਦੁਪਹਿਰੀਆ ਕਿੱਥੇ ਆ?
ਦੇਖੀ ਤਾਰ ਫਸਾ ਲਈ।
ਉਹ ਦੁਪਹਿਰੇ ਆ ਗਿਆ ਵੀਰੇ। ਬਸ ਹੁਣ ਹੀ ਕਈ ਵਾਰ ਜੇਲ੍ਹ ਕੱਟ ਕੇ ਆਇਆ, ਮਹੀਨਾ ਕੁ ਲਾ ਕੇ ਆਇਆ। ਤੇ ਉੱਥੇ ਵੀ ਬੜੇ ਬੰਦੇ ਨੇ ਜੀ ਲਵਾ ਕੇ ਰੱਖਿਆ।
ਪ੍ਰੋਡਿਊਸਰ ਬਾਈ।
ਹਾਂ ਬਾਈ।
ਫੋਟੋ ਕਰਾਈ।
ਹਾਂ ਬਈ।
ਆ ਬਾਈ, ਠੀਕ ਹੈ, ਆ ਬਾਈ, ਇੱਧਰ ਆਓ, ਕੈਮਰੇ ਵਾਲਾ
ਬਹੁਤ ਬਹੁਤ ਧੰਨਵਾਦ ਹੈ।
ਆ ਬਾਬਾ ਮੜਾ
ਡੈਡੀ ਮੂਹਰੇ ਬੋਲ।
ਹੈਲੋ।
ਆ ਗਿਆ।
ਠੀਕ ਆ। ਤੇ ਹੁਣ।
ਬਾਈ ਮਾੜਾ ਸਾਈਡ ਤੋਂ ਹੀ।